ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਦਸ਼ਮੇਸ਼ ਪਿਤਾ, ਨਮੋ ਮਾਤਾ ਸਾਹਿਬ ਦੇਵਾਂ, ਸਿੰਘੋ ਸ਼ਹੀਦੋ। ਸੋ ਗੁਰੂ ਪਿਆਰਿਓ, ਆਓ ਆਪਾਂ ਗੁਰੂ ਦੇ ਪਿਆਰ ਦੀਆਂ ਗੱਲਾਂ ਕਰੀਏ, ਨਾਮ ਦੀਆਂ ਗੱਲਾਂ ਕਰੀਏ, ਅਕਾਲ ਪੁਰਖ ਨੂੰ ਯਾਦ ਕਰੀਏ। ਇਹ ਆਪਾਂ ਵੀਡੀਓ ਨਹੀਂ ਬਣਾ ਰਹੇ, ਇਹ ਆਪਾਂ ਸੰਗਤ ਕਰ ਰਹੇ ਹਾਂ। ਕੋਈ ਸੁਣਦਾ ਹੈ, ਕੋਈ ਬੋਲਦਾ ਹੈ, ਕੋਈ ਜਪਦਾ ਹੈ, ਕੋਈ ਸੁਣਾਉਂਦਾ ਹੈ। ਇਹ ਸੰਗਤ ਹੈ, ਸਤ ਸੰਗਤ ਹੈ। ਪਰਮੇਸ਼ਰ ਜਿਹੜੀ ਗੱਲਬਾਤ ਦੇ ਵਿੱਚ ਪਰਮੇਸ਼ਰ ਦੀ ਗੱਲ ਆਵੇ, ਨਾਮ ਦੀ ਗੱਲ ਆਵੇ, ਪਰਮੇਸ਼ਰ ਦੇ ਪਿਆਰਿਆਂ ਦੀਆਂ, ਭਗਤਾਂ ਦੀਆਂ ਗੱਲਾਂ ਆਉਣ, ਉਹ ਸੰਗਤ ਹੁੰਦੀ ਹੈ। ਸੋ ਆਪਾਂ ਕਿਸੇ ਵੀ ਤਰ੍ਹਾਂ ਵਾਹਿਗੁਰੂ ਤੋਂ, ਬਾਣੀ ਤੋਂ, ਨਾਮ ਸਿਮਰਨ ਤੋਂ ਦੂਰ ਨਾ ਹੋਈਏ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਤੁਸੀਂ ਭਾਵੇਂ ਪਾਪੀ ਹੋ, ਬੁਰੇ ਹੋ, ਸ਼ਰਾਬੀ ਹੋ, ਕਬਾਬੀ ਹੋ, ਨਸ਼ੇੜੀ ਹੋ, ਜਿਸ ਤਰ੍ਹਾਂ ਦੇ ਵੀ ਹੋ, ਪਰ ਤੁਸੀਂ ਨਾਲ ਨਾਲ ਵਾਹਿਗੁਰੂ ਦਾ ਪੱਲਾ ਨਾ ਛੱਡੋ। ਤੁਸੀਂ ਇਹ ਨਾ ਸੋਚੋ ਕਿ ਮੈਂ ਕੀ ਛੱਡਣਾ ਹੈ, ਤੁਸੀਂ ਇਹ ਸੋਚੋ ਮੈਂ ਫੜਨਾ ਕੀ ਹੈ, ਪਕੜ ਕਿਹੜੀ ਚੀਜ਼ ਦੀ ਪਕੜ ਕਰਨੀ ਹੈ। ਤੁਸੀਂ ਵਾਹਿਗੁਰੂ ਦੇ ਵਾਲੇ ਸਿਮਰਨ ਵਾਲੇ ਪਾਸੇ ਕਿਉਂ ਨਹੀਂ ਤਰੱਕੀ ਕਰਦੇ? ਪਰਮਾਤਮਾ ਵਾਲੇ ਪਾਸੇ ਤੁਹਾਡਾ ਮਨ ਕਿਉਂ ਨਹੀਂ ਲੱਗਦਾ? ਕਿਉਂਕਿ ਤੁਸੀਂ ਜਿਹੜਾ ਤੁਹਾਡਾ ਸੋਚਣ ਦਾ ਨਜ਼ਰੀਆ ਹੈ ਨਾ, ਉਹ ਤੁਸੀਂ ਗਲਤ ਗਲਤ ਸੋਚ ਰਹੇ ਹੋ। ਤੁਸੀਂ ਸੋਚਦੇ ਹੋ ਵੀ ਪਰਮਾਤਮਾ ਵਾਲੇ ਪਾਸੇ ਜਾਵਾਂਗੇ, ਇਹ ਚੀਜ਼ ਛੱਡਣੀ ਪਊਗੀ, ਇਹ ਕਰਨਾ ਪਊਗਾ, ਆਹ ਇਸ ਤਰ੍ਹਾਂ ਕਰਨਾ ਪਊਗਾ। ਤੁਸੀਂ ਸੋਚ ਕਰੋ ਵੀ ਮੈਂ ਕਰਨਾ ਕੀ ਹੈ ਵਾਹਿਗੁਰੂ ਵਾਸਤੇ, ਉਹਦੀ ਸੋਚ ਕਰੋ। ਤੁਸੀਂ ਸੋਚ ਕਰਨ ਲੱਗ ਜਾਂਦੇ ਹੋ ਵੀ ਇਸ ਤਰ੍ਹਾਂ ਕਰਾਂਗੇ, ਜਿਹੜੀ ਮੈਂ ਗਲਤੀ ਹੈ ਕਿਵੇਂ ਮੇਰੀ ਦੂਰ ਹੋਊਗੀ, ਮੈਂ ਤਾਂ ਪਾਪੀ ਹਾਂ, ਮੈਂ ਤਾਂ ਬਹੁਤ ਜ਼ਿਆਦਾ ਮਾੜਾ ਬੁਰਾ ਹਾਂ, ਨਸ਼ੇੜੀ ਹਾਂ। ਤੁਸੀਂ ਇਹ ਸੋਚੋ ਵੀ ਮੈਂ ਵਾਹਿਗੁਰੂ ਦਾ ਭਜਨ ਕਿੰਨਾ ਕਰਨਾ ਹੈ। ਜਿਹੜੀਆਂ ਗਲਤੀਆਂ ਨੇ ਉਹ ਦਿਮਾਗ ਦੇ ਵਿੱਚੋਂ ਉਹਨੂੰ ਮੂਹਰੇ ਨਾ ਲੈ ਕੇ ਆਓ। ਮੇਰਾ ਮਤਲਬ ਇਹ ਨਹੀਂ ਵੀ ਤੁਸੀਂ ਨਾਲ ਦੀ ਨਾਲ ਕਰੀ ਜਾਓ, ਪਰ ਤੁਸੀਂ ਆਪਦੀ ਜਿਹੜੀ ਫੋਕਸ ਹੈ, ਜਿਹੜੀ ਤੁਹਾਡੀ ਨਜ਼ਰ ਹੈ ਨਾ, ਨਜ਼ਰ ਇਹ ਤੇ ਹੋਵੇ ਵੀ ਜਾਣੀ ਅਸੀਂ ਕਿੰਨਾ ਸਿਮਰਨ ਕਰਨਾ, ਬੇਨਤੀ ਕਿਵੇਂ ਕਰਨੀ ਹੈ, ਵੀ ਮੇਰਾ ਪਰਮਾਤਮਾ ਕੀ ਹੈ, ਇਹਨੂੰ ਸਮਝੋ ਤੁਸੀਂ। ਤੁਸੀਂ ਇਹ ਨਾ ਸਮਝੋ ਮੈਂ ਕੀ ਹਾਂ। ਮੇਰੀ ਗੱਲ ਸਮਝ ਕੇ ਹੁਣੇ ਬੇਨਤੀ ਤੁਹਾਡੇ ਚਰਨਾਂ 'ਚ, ਤੁਸੀਂ ਇਹ ਨਾ ਸੋਚੋ ਮੈਂ ਕੌਣ ਆ, ਕੀ ਆ। ਤੁਸੀਂ ਇਹ ਸੋਚੋ ਵੀ ਜੀ ਜਿਹੜੇ ਨਾਲ ਮੈਂ ਪਿਆਰ ਕਰਨਾ ਹੈ ਵਾਹਿਗੁਰੂ ਦੇ ਨਾਲ, ਵਾਹਿਗੁਰੂ ਕੀ ਹੈ, ਉਹਦੇ ਗੁਣਾਂ ਨੂੰ ਜਾਣੋ। ਜਦ ਤੁਹਾਨੂੰ ਪਤਾ ਲੱਗੇਗਾ ਨਾ ਵਾਹਿਗੁਰੂ ਪਿਆਰ, ਵਾਹਿਗੁਰੂ ਨਿਰਾ ਪ੍ਰੇਮ, ਵਾਹਿਗੁਰੂ ਨਿਰਾ ਕੋਮਲ, ਤੁਸੀਂ ਇਹ ਗਲਤੀਆਂ ਗੁਲਤੀਆਂ ਤਾਂ ਐਂ ਮਾਰੋਗੇ ਕੱਢ ਕੇ, ਜਿਵੇਂ ਨਾ ਵੀ ਆਪਾਂ ਮੈਲੇ ਕੱਪੜੇ ਕੱਢ ਕੇ ਮਾਰਦੇ ਆ, ਆਪਦੇ ਦਿਮਾਗ ਵਿੱਚੋਂ ਐ ਗਲਤੀਆਂ ਆਪੇ ਛੱਡ ਦੋਗੇ ਤੁਸੀਂ। ਕਿਉਂ? ਪਰਮੇਸ਼ਰ ਦੀ ਜਿਹੜੀ ਗਲਵੱਕੜੀ ਹੈ ਨਾ, ਉਹ ਇੰਨੇ ਪਿਆਰ ਵਾਲੀ ਹੈ, ਇੰਨੇ ਪ੍ਰੇਮ ਵਾਲੀ ਹੈ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਸੀ ਬੁਰਾਈਆਂ, ਨਸ਼ੇ, ਸ਼ਰਾਬਾਂ, ਇਹ ਜਾਣੀ ਕਿ ਸਾਡਾ ਕਰੂਰ ਸੁਭਾਅ ਕਿਵੇਂ ਦੂਰ ਹੋ ਗਿਆ। ਇਸ ਤਰ੍ਹਾਂ ਕਰਕੇ ਤੁਸੀਂ ਵਾਹਿਗੁਰੂ ਨੂੰ ਸਮਝੋ, ਗੁਰੂ ਨੂੰ ਸਮਝੋ ਵੀ ਗੁਰੂ ਕੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਕੀ ਨੇ, ਦਸ਼ਮੇਸ਼ ਪਿਤਾ ਜੀ ਕੀ ਨੇ, ਅਕਾਲ ਪੁਰਖ ਦਾ ਸੁਭਾਅ ਕਿਹੋ ਜਿਹਾ, ਮੇਰੇ ਗੁਰੂ ਨਾਨਕ ਦਾ ਸੁਭਾਅ ਕਿਹੋ ਜਿਹਾ। ਗੁਰੂ ਨਾਨਕ ਤਾਂ ਬਸ ਗਲ ਲਾਉਂਦਾ ਹੈ, ਗੁਰੂ ਨਾਨਕ ਤਾਂ ਇੱਕ ਪ੍ਰੇਮ ਸਿਖਾਉਂਦਾ, ਬਸ ਪ੍ਰੇਮ, ਕੁਛ ਨਹੀਂ ਦੇਖਦਾ ਮਹਾਰਾਜ ਸੱਚੇ ਪਾਤਸ਼ਾਹ। ਜਦੋਂ ਆਪਾਂ ਉਹਦੇ ਨਾਲ ਪ੍ਰੇਮ ਕਰਾਂਗੇ ਨਾ, ਇਹ ਗਲਤੀਆਂ ਗੁਲਤੀਆਂ ਕਿਧਰੇ ਜਾਣਗੀਆਂ। ਜਦੋਂ ਸੱਜਣ ਠੱਗ ਕੋਲੇ ਗਏ, ਆਪਾਂ ਕੀ ਸੋਚਦੇ ਹਾਂ ਵੀ ਸੱਜਣ ਠੱਗ ਐਂ ਕਰਦਾ ਸੀ, ਐਂ ਕਰਦਾ ਸੀ, ਐਂ ਕਰਦਾ ਸੀਗਾ। ਮਹਾਰਾਜ ਦੇ ਗਏ, ਮਹਾਰਾਜ ਨੇ ਇੱਕ ਦੋ ਗੱਲਾਂ ਕਹੀਆਂ, ਬਸ ਸਦਾ ਵਾਸਤੇ ਆਪਣਾ ਆਪਣਾ ਬਣਾ ਲਿਆ, ਸੰਤ ਬਣ ਗਏ, ਬ੍ਰਹਮ ਗਿਆਨੀ ਬਣ ਗਏ, ਗੁਰੂ ਨਾਨਕ ਵਰਗੇ ਬਣ ਗਏ। ਗੁਰੂ ਦਾ ਸੁਭਾਅ ਸੰਗਤ ਜੀ, ਗੁਰੂ ਇਸ ਤਰ੍ਹਾਂ ਨਾ ਚੌੜੀਆਂ ਬਾਹਾਂ ਕਰਕੇ ਖੜਾ ਵੀ ਆ ਤੂੰ ਕਿ ਇੱਕ ਵਾਰ ਸਾਡੇ ਵੱਲ ਆ ਤਾਂ ਤੂੰ। ਆਪਾਂ ਕਹਿੰਦੇ ਨਾ ਮੈਂ ਨਹੀਂ ਆਉਣਾ ਮਹਾਰਾਜ ਜੀ, ਮੈਂ ਨਹੀਂ ਆਉਣਾ, ਮੈਂ ਤਾਂ ਪਾਪੀ ਆ। ਉਹ ਮਹਾਰਾਜ ਕਹਿੰਦੇ ਅਸੀਂ ਆਏ ਹੀ ਪਾਪੀਆਂ ਨੂੰ ਤਾਰਨ ਵਾਸਤੇ ਆ। ਬ੍ਰਹਮ ਗਿਆਨੀ, ਜਿੱਥੇ ਸਾਰਾ ਸੰਸਾਰ ਬ੍ਰਹਮ ਗਿਆਨੀਆਂ ਦਾ ਹੁੰਦਾ, ਸਾਰਾ ਸੰਸਾਰ ਸੰਤਾਂ ਮਹਾਂਪੁਰਸ਼ਾਂ ਦਾ, ਕੋਈ ਪਾਪੀ ਹੁੰਦਾ ਹੀ ਨਾ, ਕੋਈ ਬੁਰਾ ਬੰਦਾ ਹੁੰਦਾ ਹੀ ਨਾ, ਫਿਰ ਪਰਮੇਸ਼ਰ ਨੂੰ ਆਉਣ ਦੀ ਲੋੜ ਹੀ ਨਹੀਂ ਸੀ। ਪਤਿਤ ਉਧਾਰਨ ਮਹਾਰਾਜ ਤਾਂ ਆਈ ਪਾਪੀਆਂ ਨੂੰ ਤਾਰਨ ਵਾਸਤੇ ਨੇ। ਤੁਸੀਂ ਗੁਰੂ ਦਾ ਸੁਭਾਅ ਜਾਣੋ, ਤੁਸੀਂ ਕੁਛ ਨਾ ਦੇਖੋ, ਐ ਸੋਚੋ ਮੇਰਾ ਗੁਰੂ ਵੱਡਾ ਹੈ, ਮੇਰੀਆਂ ਜਿਹੜੀਆਂ ਮੇਰੀਆਂ ਬੁਰਾਈਆਂ ਨੇ ਆਪੇ ਸਿਰ ਤੇ ਹੱਥ ਰੱਖ ਕੇ ਆਪੇ ਮਹਾਰਾਜ ਆਪੇ ਕੱਢ ਦੇਣਗੇ। ਮੇਰਾ ਗੁਰੂ ਵੱਡਾ ਹੈ, ਇੱਕ ਨਾ ਇੱਕ ਦਿਨ ਮੈਨੂੰ ਤਾਰੇਗਾ। ਮੈਨੂੰ ਸੁੱਤੇ ਪਏ ਨੂੰ ਵੀ ਮਹਾਰਾਜ ਆਵਾਜ਼ ਮਾਰੇਗਾ, ਮੈਨੂੰ ਅੰਮ੍ਰਿਤ ਵੇਲੇ ਵੀ ਜਗਾਏਗਾ, ਮੈਨੂੰ ਇਸ਼ਨਾਨ ਕਰਨ ਵਾਸਤੇ ਵੀ ਉਪਰਾਲਾ ਦੇਵੇਗਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਮੁਰਦਿਆਂ 'ਚ ਜਾਨਾਂ ਪਾਉਣ ਵਾਲੇ ਨੇ। ਆਪ ਵੀ ਤੁਸੀਂ ਗੁਰੂ ਦੇ ਸੁਭਾਅ ਨੂੰ ਜਾਣੋ, ਗੁਰੂ ਦੇ ਸੁਭਾਅ ਬਾਰੇ ਲੋਕਾਂ ਨੂੰ ਦੱਸੋ, ਸੰਗਤਾਂ ਨੂੰ ਦੱਸੋ ਵੀ ਮੇਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਸੁਭਾਅ ਕਿਹੋ ਜਿਹਾ। ਹਮੇਸ਼ਾ ਇਹੀ ਕਰੋ, ਮਹਾਰਾਜ ਹੈ ਤਾਂ ਮੈਂ ਪਾਪੀ ਹਾਂ, ਹੈ ਤਾਂ ਮੈਂ ਬੁਰਾ, ਪਰ ਮਹਾਰਾਜ ਮੈਨੂੰ ਤੇਰੇ ਬਿਨਾਂ ਸਰਦਾ ਨਹੀਂ। ਤੂੰ ਠਾਕੁਰ ਤੂੰ ਪਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਮਹਾਰਾਜ ਮੇਰਾ ਜੀਉ ਤੇ ਮੇਰਾ ਪਿੰਡਾ, ਮੇਰਾ ਸਰੀਰ, ਇਹ ਤੇਰੀ ਹੀ ਰਾਸ ਹੈ ਸਾਰੀ। ਮੇਰਾ ਕੀ ਹੈ ਮਹਾਰਾਜ? ਇਹ ਤੇਰੀ ਆਪਦੀ, ਇਹ ਸਰੀਰ ਹੈ ਜਿਹੜਾ ਗੁਰੂ ਜੀ ਤੇਰਾ, ਇਸ ਨੂੰ ਤੁਸੀਂ ਸੁਧਾਰੋ। ਮੇਰਾ ਜੀਉ ਹੈ ਜਿਹੜਾ, ਇਹਨੂੰ ਤੁਸੀਂ ਸੁਧਾਰੋ। ਮੇਰਾ ਜਿਹੜਾ ਕਰਮ ਹੈ, ਤੁਸੀਂ ਆਪੇ ਕਿਰਪਾ ਕਰਕੇ ਮੇਰੇ ਕਰਮਾਂ ਨੂੰ ਸ਼ੁਭ ਕਰਮ ਬਣਾਓ। ਮੇਰੇ ਅੰਦਰ ਤਾਕਤ ਦਿਓ ਮਹਾਰਾਜ। ਜੇ ਤੁਹਾਨੂੰ ਬੇਨਤੀ ਕਰਨੀ ਆ ਗਈ ਨਾ, ਤੁਹਾਡਾ ਜਿਹੜਾ ਨਜ਼ਰੀਆ ਗੁਰੂ ਪ੍ਰਤੀ ਇਸ ਤਰ੍ਹਾਂ ਹੋਵੇ ਵੀ ਗੁਰੂ ਸਜ਼ਾ ਦੇਵੇਗਾ, ਇਹ ਨਾ ਹੋਵੇ ਗੁਰੂ ਨਰਕ ਨੂੰ ਭੇਜੇਗਾ, ਪ੍ਰਮਾਤਮਾ ਨਰਕਾਂ ਨੂੰ ਭੇਜਦਾ, ਇਹ ਨਾ ਸੋਚੋ। ਤੁਸੀਂ ਸੋਚੋ ਵੀ ਜੇ ਨਰਕਾਂ ਨੂੰ ਭੇਜਦਾ ਤਾਂ ਗੁਰੂ ਦਾ ਸੁਭਾਅ ਇਸ ਤਰ੍ਹਾਂ ਵੀ ਹੈ ਵੀ ਮਹਾਰਾਜ ਪਾਤਸ਼ਾਹ ਜਿਹੜੇ ਨਰਕਾਂ ਨੂੰ ਜਾਂਦੇ ਨੇ, ਉਹ ਨਰਕਾਂ ਤੋਂ ਬਚਾਉਣ ਵਾਲਾ ਹੈ। ਤੁਸੀਂ ਇਹ ਨਾ ਸੋਚੋ ਗੁਰੂ ਨਰਕਾਂ ਨੂੰ ਭੇਜਦਾ ਹੈ ਵੀ ਸਾਡੇ ਬੁਰੇ ਕਰਮ ਨੇ, ਇਹ ਸੋਚੋ ਵੀ ਗੁਰੂ ਬੁਰੇ ਕਰਮਾਂ ਨੂੰ ਸ਼ੁਭ ਕਰਮ ਕਰਾਉਣ ਵਾਲਾ ਗੁਰੂ ਹੈ। ਨਰਕਾਂ ਨੂੰ ਭੇਜ ਜਿਹੜੇ ਜਾਂਦੇ ਨੇ, ਨਾਨਕ ਹੰਸ ਹੰਸਾ ਆਦਮੀ ਬੱਧਾ ਜਮਪੁਰ ਜਾਹੇ। ਹੈ ਤਾਂ ਹੰਸ ਸੀ, ਇਹ ਅਵਤਾਰਾਂ ਵਰਗਾ ਸੀ, ਪਰ ਗਲਤੀਆਂ ਕਰਕੇ ਜਮਪੁਰੀ ਨੂੰ ਜਾਂਦਾ, ਜਮਾਂ ਦੇ ਵਸ ਪੈਂਦਾ, ਪਰ ਜਮਾਂ ਤੋਂ ਛਡਾਉਣ ਵਾਲਾ ਵੀ ਗੁਰੂ ਹੈ। ਤੁਸੀਂ ਗੁਰੂ ਦੇ ਜਿਹੜੇ ਵਧੀਆ ਪੱਖ ਨਾ, ਗੁਰੂ ਦੇ ਵਧੀਆ ਪੱਖ, ਕੋਮਲਤਾ, ਗਰੀਬ ਨਵਾਜ, ਪਾਪੀਆਂ ਨੂੰ ਤਾਰਨ ਵਾਲਾ, ਇਸ ਤਰ੍ਹਾਂ ਜਾਣ ਕੇ ਵੀ ਮੇਰਾ ਕੁਛ ਨਹੀਂ ਦੇਖਦਾ ਮੇਰਾ ਗੁਰੂ, ਮੈਂ ਤਾਂ ਬਸ ਪ੍ਰੇਮ, ਮਹਾਰਾਜ ਮੈਂ ਤੈਨੂੰ ਪ੍ਰੇਮ ਕਰਦਾ, ਜਦੋਂ ਮੈਂ ਤੈਨੂੰ ਪ੍ਰੇਮ ਕਰਦਾ ਤੁਸੀਂ ਆਪਦੇ ਪਿਆਰੇ ਨੂੰ ਕਦੇ ਸਜ਼ਾ ਨਹੀਂ ਦਿੰਦੇ, ਮੈਨੂੰ ਆਪਦੇ ਰੰਗ ਵਿੱਚ ਰੰਗ ਲੈ ਮਹਾਰਾਜ, ਕਿਰਪਾ ਕਰਕੇ। ਮੈਂ ਹੈ ਤਾਂ ਗੁਨਾਹਗਾਰ ਹਾਂ, ਪਰ ਮੈਂ ਸੁਣਿਆ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ, ਦਸ਼ਮੇਸ਼ ਪਿਤਾ ਜੀ, ਗੁਰੂ ਗ੍ਰੰਥ ਸਾਹਿਬ ਜੀ ਇੰਨੇ ਜ਼ਿਆਦੇ ਕੋਮਲ ਨੇ, ਇੰਨੇ ਜ਼ਿਆਦੇ ਨਿਰਵੈਰ ਨੇ, ਨਿਰਭਉ ਨੇ, ਇਹ ਇੰਨੇ ਜ਼ਿਆਦੇ ਭੋਲੇ ਸੁਭਾਅ ਦੇ ਨੇ ਗੁਰੂ ਨਾਨਕ ਮੇਰਾ, ਕਿ ਤੂੰ ਸਾਰਿਆਂ ਨੂੰ ਤਾਰਦਾ ਮਹਾਰਾਜ, ਮੇਰਾ ਪਾਪ ਪੁੰਨ ਨਾ ਦੇਖ, ਮੈਨੂੰ ਬਸ ਤੇਰੇ ਚਰਨਾਂ ਦੀ ਲੋੜ ਹੈ ਮਹਾਰਾਜ, ਮੈਨੂੰ ਗਲਵੱਕੜੀ ਵਿੱਚ ਲੈ ਲੈ। ਇਸ ਤਰ੍ਹਾਂ ਪ੍ਰੇਮ ਕਰਿਆ ਕਰੋ ਸੰਗਤ ਜੀ, ਅਰਦਾਸ ਕਰਕੇ ਬਖਸ਼ ਲਓ ਇੰਨਾ ਕਹਿ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।